ਕੋਈ ਪੰਜ ਵਾਰ ਦਾ ਐਮਐਲਏ ਹੈ, ਉਹਨੂੰ ਇੱਕ ਵਾਰ ਹੀ ਪੈਨਸ਼ਨ ਮਿਲੂਗੀ। ਉਸ ਦਾ ਜੋ ਨਾਲ ਮਿਲ ਰਹੀ ਹੈ। ਇਸ ਵਾਰ ਜਦੋਂ ਝੋਨਿਆਂ ਦੀ ਫਸਲ ਕਿਸਾਨਾਂ ਨੇ ਲਗਾਈ ਹੈ ਤੇ ਕਿਸੇ ਨੂੰ ਰਾਤ ਦੀ ਉਹ ਵੀ ਸਾਡੀ ਪੰਜਾਬ ਸਰਕਾਰ ਨੇ ਚਲਾ ਕੇ ਅੱਜ ਹਰ ਖੇਤ ਤੱਕ ਫਸਲ ਲੈ ਕੇ ਜਾਂਦੇ ਹਾਂ। ਉਸ ਦੀ ਵੀ ਜੋ ਖਰੀਦ ਸੀ ਉਹ ਵਧੀਆ ਕਰ ਦਿੱਤੀ ਹੈ ਕਿਸਾਨਾਂ ਦੇ ਵਿੱਚ। ਹੁਣ ਡਾਇਰੈਕਟ ਪੈਸੇ ਆਉਣ ਲੱਗੇ ਆ, ਆੜ੍ਹਤੀਆਂ ਤੇ ਜਾ ਕੇ ਤਰਲੇ ਨਹੀਂ ਮਾਰਨੇ ਪੈਂਦੇ। ਹੋਰ ਜੋ ਲੋੜ ਮੁਹੱਈਆ ਸੀ ਉਸ ਦੇ ਮੁਤਾਬਕ ਸਕੂਲਾਂ ਦੇ ਵਿੱਚ ਵੀ ਗ੍ਰਾਂਟਾਂ ਆ ਰਹੀਆਂ ਹਨ, ਤਾਂ ਜੋ ਸਾਡੇ ਬੱਚਿਆਂ ਨੂੰ ਚੰਗੀ ਸਿੱਖਿਆ ਮਿਲ ਸਕੇ ਅਤੇ ਬੈਠਣ ਦਾ ਤੇ ਹੋ ਸਕਦਾ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਵੀ ਆਉਣ ਵਾਲੀ, ਪ੍ਰੀਸ਼ਦ ਦੇ ਮੈਂਬਰ ਜਿਤਾਈਏ, ਆਪਣੇ ਚੇਅਰਮੈਨ ਬਣਾ ਸਕੀਏ। ਇਹਨਾਂ ਹੀ ਗੱਲਾਂ ਦੇ ਨਾਲ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਿਰਪਾਲ ਸਿੰਘ ਜੀ, ਜੋ ਸਾਡੇ ਸੰਗਠਨ ਮੰਤਰੀ।
ਇੱਧਰ ਦੇਖਿਓ, ਆ ਦੇਖਿਓ ਇੱਧਰ।
ਅੱਜ ਮੇਰੇ ਵੀਰ ਭੁਪਿੰਦਰ ਸਿੰਘ ਬੱਬੂ ਜੀ ਦੇ ਗ੍ਰਹਿ ਵਿਖੇ ਸਾਡੇ ਸਤਿਕਾਰਯੋਗ ਸਰਪੰਚ ਵੀਰ ਲਖਵਿੰਦਰ ਸਿੰਘ ਜੀ ਦੀ ਰਹਿਨੁਮਾਈ ਹੇਠ ਪਿੰਡ ਬੇਗੇਵਾਲ ਵਿਖੇ ਜਿਹੜੀ ਬੜੀ ਇੱਕ ਨਗਰ ਦੀ ਵਿਸ਼ਾਲ ਮੀਟਿੰਗ ਹੋਈ ਆ, ਉਹਦੇ ਵਿੱਚ ਅਸੀਂ ਪਾਰਟੀ ਬਾਰੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਖੁੱਲ੍ਹ ਕੇ ਵਿਚਾਰਾਂ ਕੀਤੀਆਂ ਕਿ ਪਾਰਟੀ ਨੂੰ ਤੱਕ ਕਿੱਦਾਂ ਇੱਥੇ ਆਪਾਂ ਤਕੜਿਆਂ ਕਰਨਾ। ਪਰ ਅੱਜ ਜੋ ਇਸ ਨਗਰ ਦਾ ਮਾਣ ਸਤਿਕਾਰ ਹੁੰਗਾਰਾ ਮਿਲਿਆ ਜਾਂ ਇਕੱਠ ਵੇਖਿਆ ਤੇ ਉਹ ਇਹਨਾਂ ਨੇ ਅੱਜ ਸਾਬਤ ਕਰਤਾ ਵਾ ਕਿ ਇਹ ਜਿਹੜਾ ਨਗਰ ਆ, ਇਹ ਪਾਰਟੀ ਦੇ ਨਾਲ, ਆਮ ਆਦਮੀ ਪਾਰਟੀ ਔਰ ਭਗਵੰਤ ਸਿੰਘ ਮਾਨ ਦੇ ਨਾਲ ਚਟਾਨ ਵਾਂਗੂ ਖੜਾ ਔਰ ਇਹਦੇ 'ਚ ਕੋਈ ਦੋ ਰਾਏ ਨਹੀਂ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀਜ਼ ਆਉਣਗੀਆਂ ਔਰ ਉਹਦੇ ਜਿਹੜੇ ਰੁਝਾਨ ਆ ਉਹ ਬਹੁਤ ਵਧੀਆ ਹੋਣਗੇ ਔਰ ਇੱਕ ਪਾਸੜ ਹੋਣਗੇ। ਤੇ ਹਲਕੇ ਮਜੀਠੇ ਦੇ ਵਿੱਚ ਕਾਫੀ ਲੌਂਗ ਟਾਈਮ ਤੋਂ ਚੱਲ ਰਹੇ ਆ, ਬਟ ਅੱਜ ਬੇਗੇਵਾਲ ਪਿੰਡ ਦੇ ਵਿੱਚ ਇੱਥੇ ਪਹੁੰਚੇ ਆ ਔਰ ਇੱਥੋਂ ਦੇ ਜਿਹੜੇ ਰਸਤੇ ਕੱਚੇ ਆ ਉਹਨਾਂ ਦੇ ਅੱਜ ਜਿਹੜਾ ਉਦਘਾਟਨ ਕੀਤਾ ਔਰ ਸਾਰੇ ਰਸਤੇ ਜਿਹੜੇ ਆ ਉਹ ਪੱਕੇ ਕੀਤੇ ਜਾਣਗੇ ਔਰ ਜਿਹੜੀ ਇਹ ਜਿੰਨੀ ਫਿਰਨੀ ਆ ਇਸ ਪਿੰਡ ਦੀ ਉਹ ਸਾਰੀ ਪੱਕੀ ਕੀਤੀ ਜਾਊਗੀ। ਹੋਰ ਜੋ ਗਲੀਆਂ ਨਾਲੀਆਂ ਦਾ ਕੰਮ ਆ ਜਾਂ ਜਿਹੜੀਆਂ ਸਾਡੀਆਂ ਲਿੰਕ ਰੋਡਸ ਆ ਉਹ ਵੀ ਸਾਰੀਆਂ ਜਿਹੜੀਆਂ ਇੱਥੋਂ ਦੀਆਂ ਪਾਸ ਹੋ ਚੁੱਕੀਆਂ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਇਹ ਹਲਕੇ ਦੇ ਵਿੱਚ ਵਿਕਾਸ ਹੋਊਗਾ, ਕਿਉਂਕਿ ਐਤਕੀ ਬਰਸਾਤਾਂ ਜਿਹੜੀਆਂ ਲੌਂਗ ਟਾਈਮ ਲੈ ਗਈਆਂ, ਲੌਂਗ ਟਾਈਮ ਬਰਸਾਤਾਂ ਚੱਲਣ ਕਰਕੇ ਜਿਹੜਾ ਸਾਡਾ ਮੈਂ ਸਮਝਦਾ ਕੰਮ ਡਿਲੇ ਹੋਇਆ। ਜਿਹੜੀਆਂ ਬਹੁਤ ਸਾਡੀਆਂ 50-60 ਦੇ ਕਰੀਬ ਜਿਹੜੀਆਂ ਸਾਡੀਆਂ ਰੋਡਸ ਨੇ ਉਹ ਪਾਸ ਹੋਈਆਂ ਨੇ ਔਰ ਥੋੜੇ ਦਿਨਾਂ ਦੇ ਵਿੱਚ ਤੁਸੀਂ ਵੇਖੋਗੇ ਕਿ ਹਰ ਪਾਸੇ ਜਿਹੜਾ ਸੜਕਾਂ ਤੇ ਪੱਥਰ ਪੈਂਦਾ ਦੇਖੋ। Thank you.
ਮੈਂ ਲਖਵਿੰਦਰ ਸਿੰਘ ਸਰਪੰਚ, ਪਿੰਡ ਬੇਗੇਵਾਲ, ਬਲਾਕ ਪ੍ਰਧਾਨ, ਆਮ ਆਦਮੀ ਪਾਰਟੀ, ਹਲਕਾ ਮਜੀਠਾ, ਅੰਮ੍ਰਿਤਸਰ।
ਮੀਟਿੰਗ ਜੀ ਕਹਿਣਾ ਕਿ ਵੀ ਮੀਟਿੰਗ ਅਸੀਂ ਸਰਦਾਰ ਤਲਬੀਰ ਸਿੰਘ ਜੀ ਗਿੱਲ ਸਾਹਿਬ, ਸਾਡੇ ਜੋ ਰਤੜਕ ਜਰਨੈਲ ਨੇ, ਇਹ ਸਾਨੂੰ ਪਾਰਟੀ ਨੇ ਬਹੁਤ ਤਕੜਾ ਇੱਕ ਮਤਲਬ ਜੁਝਾਰੂ ਲੀਡਰ ਦਿੱਤਾ ਵਾ ਤੇ ਅਸੀਂ ਉਹਨਾਂ ਦੇ ਫੇਰੀ ਪਾਈ ਆ ਤੇ ਨਾਲੇ ਅਸੀਂ ਕੋਈ ਵਿਕਾਸ ਕਾਰਜਾਂ ਦੇ ਨੀਂਹ ਪੱਥਰ ਰੱਖਣੇ ਸੀਗੇ ਤੇ ਉਹ ਰਖਾਏ ਆ ਤੇ ਨਾਲੇ ਪਿੰਡ ਦੇ ਵਿੱਚ ਉਹਨਾਂ ਦਾ ਜੀ ਆਇਆਂ ਨੂੰ ਆਖਿਆ ਗਿਆ ਤੇ ਉਹਨਾਂ ਨੂੰ ਭਰੋਸਾ ਦਵਾਇਆ ਵੀ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਜਿਹੜੀ ਆ ਉਹ ਇਹ ਜਿਹੜੇ ਵੋਟਰ ਬੈਠੇ ਨੇ ਸਾਹਮਣੇ, ਉਹਨਾਂ ਦੇ ਸਹਿਯੋਗ ਨਾਲ ਤੁਹਾਨੂੰ ਵੱਧ ਚੜ੍ਹ ਕੇ ਜਿਤਾਵਾਂਗੇ। ਅਸੀਂ ਸਰਦਾਰ ਤਲਬੀਰ ਸਿੰਘ ਗਿੱਲ ਸਾਹਿਬ ਜੀ ਦਾ ਜੀ ਆਇਆਂ ਨੂੰ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਦੇ ਨਾਲ ਸਾਡੇ ਸੰਗਠਨ ਮੰਤਰੀ ਸਰਦਾਰ ਕਿਰਪਾਲ ਸਿੰਘ ਜੀ ਹਲਕਾ ਮਜੀਠਾ ਤੋਂ, ਉਹਨਾਂ ਦਾ ਵੀ ਧੰਨਵਾਦ ਤੇ ਸਾਡੇ ਸਿੱਖਿਆ ਕੋਆਰਡੀਨੇਟਰ ਸਰਦਾਰ ਪਰਮਿੰਦਰ ਸਿੰਘ ਜੀ ਸਰਪੰਚ ਉੱਪਲ, ਉਹ ਵੀ ਸਾਡੇ ਵੀਰ ਸਰਦਾਰ ਗੁਰਨਾਮ ਸਿੰਘ ਜੀ, ਹੋਰ ਵੀ ਦਰਜਾ ਬਦਰਜਾ ਬਲਾਕ ਪ੍ਰਧਾਨ, ਸਰਪੰਚ ਸਾਹਿਬਾਨ ਅਤੇ ਪਿੰਡ ਦੀ ਸੰਗਤ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਦਾਸ ਦੇ ਛੋਟੇ ਜਿਹੇ ਕਹਿਣ ਤੇ ਚਰਨ ਪਾਏ ਨੇ। ਵਾਹਿਗੁਰੂ ਜੀ ਕਾ ਖਾਲਸਾ।